ਪੇਟ ਦੇ ਕੀੜੇ ਸਰ।
ਜੀ।
ਇੱਥੇ ਬਹੁਤ ਸਾਰੇ ਮਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ ਕਿ ਬੱਚੇ ਦੇ ਪੇਟ 'ਚ ਕੀੜੇ ਆ, ਜਿਹਦੇ ਕਰਕੇ ਬਹੁਤ ਸਾਰੀਆਂ ਬੱਚਿਆਂ ਨੂੰ ਦਿੱਕਤਾਂ ਆਉਂਦੀਆਂ ਨੇ।
ਹੂੰ ਹੂੰ ਜੀ।
ਤਾਂ ਉਹਦੇ ਵਾਸਤੇ ਕੀ ਕਰਨਾ ਹੈ?
ਹੂੰ
ਅਜਵਾਇਣ ਹਰ ਇੱਕ ਘਰ ਦੇ ਵਿੱਚ ਹੈ।
ਜੀ।
ਸ- ਅਜਵਾਇਣ ਸਿਰਫ ਅੱਧਾ ਗ੍ਰਾਮ ਉਹਦਾ ਚੂਰਨ ਲੈ ਕੇ, ਉਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਗੁੜ ਮਿਲਾ ਕੇ, ਉਹਦੀ ਇੱਕ ਜੇ ਗੋਲੀ ਬਣਦੀ ਹੈ ਤਾਂ ਗੋਲੀ, ਨਹੀਂ ਤਾਂ ਐਦਾਂ ਹੀ ਉਹਦੀ ਡੋਜ਼ ਤਿਆਰ ਕਰਕੇ ਅਜਵਾਇਣ ਔਰ ਗੁੜ ਬਰਾਬਰ ਦੋ ਗ੍ਰਾਮ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਬੱਚੇ ਨੂੰ ਦਿਨ ਵਿੱਚ ਤਿੰਨ ਵਾਰ ਦਿਓ ਔਰ ਤਿੰਨ ਦਿਨ ਤੱਕ ਲਗਾਤਾਰ ਅਜਿਹਾ ਕਰੋ।
ਹੂੰ ਜੀ। ਹੂੰ ਵਾਹ ਜੀ ਵਾਹ।
ਪੇਟ ਦੇ ਕੀੜੇ ਖਤਮ ਹੋ ਜਾਣਗੇ।
ਹੂੰ ਇਹ ਘਰ 'ਚ ਹੀ ਪਿਆ ਨਾਲੇ ਸਮਾਨ ਜੀ?
ਘਰ 'ਚ ਹੀ ਪਿਆ।
ਰਸੋਈ 'ਚ ਹੀ ਪਿਆ ਜੀ। ਦੁਬਾਰਾ ਬੋਲ ਦਿਓ ਜੀ ਇੱਕ ਵਾਰੀ ਫਿਰ।
ਅਜਵਾਇਣ
ਹੂੰ
ਅੱਧਾ ਗ੍ਰਾਮ ਔਰ ਗੁੜ ਅੱਧਾ ਗ੍ਰਾਮ ਬਰਾਬਰ ਮਾਤਰਾ ਦੇ ਵਿੱਚ, ਐਦਾਂ ਹੀ ਜਾਂ ਮਿਕਸ ਕਰਕੇ ਬੱਚੇ ਨੂੰ ਦੇ ਦਿਓ, ਜਾਂ ਤੇ ਉਹਦੀ ਟੈਬਲੇਟ ਗੋਲੀ ਬਣ ਜੂਗੀ।
ਹੂੰ ਹੂੰ ਹੂੰ
ਪੁਰਾਣਾ ਗੁੜ ਹੋਵੇ ਤਾਂ ਸਭ ਤੋਂ ਵਧੀਆ।
ਹੂੰ
ਉਹਦੀ ਗੋਲੀ ਬਣ ਜੂਗੀ, ਬੱਚੇ ਨੂੰ ਦੇ ਦਿਓ ਦਿਨ ਦੇ ਵਿੱਚ ਤਿੰਨ ਵਾਰ ਔਰ ਲਗਾਤਾਰ ਤਿੰਨ ਦਿਨ ਤੱਕ ਅਜਿਹਾ ਕਰੋ।
ਹੂੰ ਵਾਹ ਜੀ ਵਾਹ।
ਪੇਟ ਦੇ ਕੀੜੇ ਖਤਮ ਹੋ ਜਾਣਗੇ।
ਘਰੇਲੂ ਜਿਹਾ ਨੁਸਖਾ, ਸਿੰਪਲ ਜਿਹਾ ਕੰਮ ਹੈ।
ਸਿੰਪਲ ਦੋ ਚੀਜ਼ਾਂ ਨੇ ਸਿਰਫ ਔਰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਸਾਡੀ ਕਿਚਨ ਦੇ ਵਿੱਚ ਅਵੇਲੇਬਲ ਹੁੰਦੀ ਹੈ।
ਹੂੰ ਹੂੰ।